ਸਮਰਾਲਾ ਦੇ ਵਿੱਚ ਪਿੰਡ ਦਿਆਲਪੁਰ ਦੇ ਨੇੜੇ ਦੋ ਅਣਪਛਾਤੇ ਲੁਟੇਰਿਆਂ ਨੇ ਮੋਟਰਸਾਈਕਲ ਸਵਾਰ ਤਿੰਨ ਪ੍ਰਵਾਸੀ ਮਜ਼ਦੂਰਾਂ ਨੂੰ ਰੋਕਿਆ ਹੈ ਤੇ ਉਹਨਾਂ ਤੇ ਗੋਲੀਆਂ ਚਲਾ ਦਿੱਤੀਆਂ ਤੇ ਮੋਟਰਸਾਈਕਲ ਖੋਹ ਕੇ ਭੱਜ ਗਏ ਨੇ। ਦੋ ਗੋਲੀਆਂ ਇੱਕ ਪ੍ਰਵਾਸੀ ਮਜ਼ਦੂਰ, ਜੋ ਕਿ ਟਾਈਲ ਲੇਅਰ ਦਾ ਕੰਮ ਕਰਦਾ ਸੀ, ਉਸਦੇ ਸਰੀਰ ਦੇ ਵੱਖ-ਵੱਖ ਹਿੱਸਿਆਂ ਤੇ ਲੱਗੀਆਂ ਨੇ ਤੇ ਉਸ ਨੂੰ ਲੁਧਿਆਣਾ ਦੇ ਡੀਐਮਸੀ ਹਸਪਤਾਲ ਰੈਫਰ ਕੀਤਾ ਗਿਆ। ਘਟਨਾ ਦੀ ਪਤਾ ਲੱਗਦਿਆਂ ਹੀ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਹਾਲਾਂਕਿ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਤੇ ਜ਼ਖਮੀ ਵਿਅਕਤੀ ਦੇ ਦੋਸਤ ਨੇ ਦੱਸਿਆ ਕਿ ਅਸੀਂ ਤਿੰਨ ਜਣੇ ਪਿੰਡ ਹੇਦੋ ਦੇ ਨੇੜੇ ਇੱਕ ਪੈਟਰੋਲ ਪੰਪ ਤੇ ਕੰਮ ਕਰਨ ਤੋਂ ਬਾਅਦ ਸਮਰਾਲਾ ਵੱਲ ਆ ਰਹੇ ਸੀ ਕਿ ਜੋ ਟਾਈਲਾਂ ਲਗਾ ਰਿਹਾ ਸੀ। ਜਦੋਂ ਮੋਟਰਸਾਈਕਲ ਪਿੰਡ ਦਿਆਲਪੁਰ ਦੇ ਨੇੜੇ ਪਹੁੰਚਿਆ ਤਾਂ ਪਿੱਛੇ ਮੋਟਰਸਾਈਕਲ ਸਵਾਰ ਦੋ ਅਣਪਛਾਤੇ ਵਿਅਕਤੀਆਂ ਨੇ ਮੋਟਰਸਾਈਕਲ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ ਤੇ ਗੋਲੀ ਜਿਹੜੀ ਇੱਕ ਵਿਅਕਤੀ ਦੇ ਲੱਗੀ ਹੈ। ਉਸ ਦੇ ਨਾਲ ਕਿਰਪਾਨ ਤੇ ਵੀ ਹਮਲਾ ਕੀਤਾ ਗਿਆ ਹੈ ਤੇ ਹਥਿਆਰ ਕਿਸੇ ਨੂੰ ਨਹੀਂ ਲੱਗਿਆ, ਜਿਸ ਤੋਂ ਬਾਅਦ ਅਣਪਛਾਤੇ ਲੁਟੇਰੇ ਮੋਟਰਸਾਈਕਲ ਤੋਂ ਹੇਠਾਂ ਸੁੱਟ ਕੇ ਉਹਨਾਂ ਦਾ ਮੋਟਰਸਾਈਕਲ ਖੋਹ ਕੇ ਭੱਜ ਗਏ ਨੇ ਤੇ ਇਸ ਮਾਮਲੇ ਦੀ ਬਰੀਕੀ ਦੇ ਨਾਲ ਹੁਣ ਜਾਂਚ ਹੋ ਰਹੀ ਹੈ।
ਅੱਜ ਵਕਤ ਕਰੀਬ 6:30 6:45 ਵਜੇ ਦੀ ਗੱਲ ਹੈ ਜੀ। ਤੇ ਇਹ ਪ੍ਰਵਾਸੀ ਸੀ ਮੁੰਡਾ, ਲੇਬਰ ਕਰਦਾ ਸੀ ਜੀ ਇੱਥੇ ਰਾਜੂ ਫਿਲਿੰਗ ਸਟੇਸ਼ਨ ਤੇ। ਇਹਨਾਂ ਦੀ ਲੋਕ ਦਾ ਇੱਟ ਦਾ ਕੰਮ ਚੱਲ ਰਿਹਾ ਤੇ ਇਹ ਰੋਜ਼ਾਨਾ ਦੀ ਤਰ੍ਹਾਂ ਇਹ ਮੋਟਰਸਾਈਕਲ ਤੇ ਨਾਲ ਇਹਦੇ ਨਾਲ ਦੋ ਹੋਰ ਸਵਾਰ ਸੀ ਲੇਬਰਮੈਨ। ਤੇ ਜਦੋਂ ਇਹ ਦਿਆਲਪੁਰ ਵਾਲੇ ਇਕੱਠ ਤੇ ਆਇਆ ਤਾਂ ਉਸ ਸਮੇਂ ਦੋ ਨੌਜਵਾਨ ਉਹਨਾਂ ਦੇ ਮੂੰਹ ਸਿਰ ਲਪੇਟੇ ਹੋਏ ਸੀ, ਮੋਟਰਸਾਈਕਲ ਤੇ ਸਵਾਰ ਸੀ। ਤਾਂ ਇਹਨਾਂ ਨੂੰ ਇਸ਼ਾਰਾ ਕੀਤਾ, ਇਹਨਾਂ ਨੇ ਮੋਟਰਸਾਈਕਲ ਨਾ ਰੋਕਿਆ ਤਾਂ ਪਿੱਛੇ ਬੈਠੇ ਬੰਦੇ ਨੇ ਰਿਵਾਲਵਰ ਨਾਲ ਦੋ ਫਾਇਰ ਕਰਤੇ। ਜਿਹੜਾ ਮੁੰਡਾ ਚਲਾਉਣ ਵਾਲਾ ਸੀ ਸੋਮਨ ਮੰਡਲ, ਉਹਦੇ ਵੱਖੀ ਤੇ ਲੱਗੇ ਦੋ ਫਾਇਰ ਸੀ। ਤਾਂ ਉਹ ਇਹ ਤਿੰਨੇ ਜਣੇ ਡਿੱਗ ਪਏ, ਇਹਨਾਂ ਦਾ ਮੋਟਰਸਾਈਕਲ ਲੈ ਕੇ ਦੌੜ ਗਏ ਜੀ ਹੋ ਕੇ। ਤੇ ਉਸ ਤੋਂ ਬਾਅਦ ਅਸੀਂ ਤੁਰੰਤ ਪਹੁੰਚ ਗਏ ਜੀ, ਇਹਨੂੰ ਹਸਪੀਟਲ ਐਡਮਿਟ ਕਰਾਤਾ, ਇੱਥੋਂ ਰੈਫਰ ਕਰਤਾ। ਸਟੇਟਮੈਂਟ ਲਿਖ ਲਈ ਸਰ ਅਸੀਂ, ਅੱਗੇ ਕਾਰਵਾਈ ਚੱਲ ਰਹੀ ਹੈ। ਸਾਡੇ ਕੋਲ ਗਨ ਸ਼ਾਟ ਦਾ ਹੀ ਸਾਹਮਣੇ ਆਇਆ ਜੋ ਸਟੇਟਮੈਂਟ 'ਚ ਲਿਖਾਇਆ ਜੀ। ਅੱਗੇ ਅੱਗੇ ਜਿਵੇਂ ਜਿਵੇਂ ਤਫਤੀਸ਼ ਹੋਊਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ।
ਡਾਕਟਰ ਮਨਦੀਪ ਸਿੰਘ ਜੀ।
ਕੀ ਵਾਰਦਾਤ ਕੀ ਹੋਈ ਹੈ?
ਵਾਰਦਾਤ ਇਹ ਹੋਈ ਜੀ, ਇੱਥੇ ਗਨ ਸ਼ਾਟ ਵੂੰਡ ਦੇ ਨਾਲ ਆਇਆ ਪੇਸ਼ੈਂਟ ਸਾਡੇ ਕੋਲੇ ਤੇ ਸਮਰਾਲਾ ਬ੍ਰਿਜ ਤੇ, ਤੇ ਅਸੀਂ ਮੁੱਢਲੀ ਸਹਾਇਤਾ ਦੇ ਕੇ ਪੇਸ਼ੈਂਟ ਨੂੰ ਅੱਗੇ ਰੈਫਰ ਕਰਤਾ। ਮੰਡਲ ਨਾਮ ਦਾ ਪੇਸ਼ੈਂਟ ਸੀ ਤੇ ਇਹਦੇ ਦੋ ਐਂਟਰੀ ਵੂੰਡ ਨੇ ਤੇ ਫਰਦਰ ਆਪਾਂ ਟਰੀਟਮੈਂਟ ਦੇ ਲਈ ਇਹਨਾਂ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਜੀਐਮਸੀ 32।
ਜਾਂ ਤੇ ਇਹ ਗੋਲੀ ਚੱਲੀ ਆ, ਤਿੰਨ ਮੁੰਡੇ ਆਏ ਸੀ ਇੱਧਰੋਂ, ਨਿਹੰਗ ਸੀ।
ਅੱਛਾ।
ਉਹ ਤਿੰਨ ਬਿਹਾਰੀ ਨੂੰ ਗੋਲੀ ਮਾਰੀ ਆ, ਇੱਕ ਬੰਦੇ ਦੇ ਮਾਰੀ ਆ।
ਇੱਕ ਬੰਦੇ ਦੇ?
ਹਾਂ ਜੀ।
ਕਾਹਦੇ ਤੇ ਸੀਗੇ?
ਮੋਟਰਸਾਈਕਲ ਤੇ ਸੀਗੇ।
ਤੇ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀ?
ਇਹ ਚੰਡੀਗੜ੍ਹ ਵੱਲੋਂ ਆਉਂਦੀ ਸੀ, ਸਮਰਾਲੇ ਵੱਲ ਨੂੰ ਜਾਂਦੇ ਸੀ।
ਜਿਹੜੇ ਗੋਲੀ ਮਾਰਨ ਵਾਲੇ ਬੰਦੇ ਕੌਣ ਸੀ ਉਹ?
ਉਹ ਨਹੀਂ ਪਤਾ ਵੀ ਕਿਉਂ ਕੌਣ ਆ।
ਨਹੀਂ, ਤੋਪੇ ਸੀ, ਮਾੜਾ ਮੋਟਾ ਪਤਾ ਹੋਊਗਾ ਵੀ।
ਨਿਹੰਗ ਸੀਗੇ, ਉਹਨੇ ਕਹਿੰਦੇ ਨਿਹੰਗ ਆ ਉਹ।
ਨਿਹੰਗ ਨੇ।
ਬੰਨੇ ਹੋਏ ਸੀ ਦਸਤਾਰ।
ਤੇ ਉਹ ਕਾਹਦੇ ਤੇ ਸੀ, ਮੋਟਰਸਾਈਕਲ ਤੇ ਸੀ?
ਮੋਟਰਸਾਈਕਲ ਤੇ ਸੀਗੇ ਤਿੰਨੇ।
ਜਿਹਦੇ ਗੋਲੀ ਮਾਰੀ ਆ ਉਹ ਕੌਣ?
ਉਹ ਬਿਹਾਰੀ ਆ ਉਹ।
ਉਹ ਕਾਹਦੇ ਤੇ ਜਾ ਰਿਹਾ ਸੀਗਾ?
ਮੋਟਰਸਾਈਕਲ ਤੇ ਜਾ ਰਹੇ ਸੀ।
ਉਹਦਾ ਮੋਟਰਸਾਈਕਲ ਖੋਹ ਲਿਆ ਫਿਰ?
ਮੋਟਰਸਾਈਕਲ ਖੋਹ ਕੇ ਲੰਘ ਗਏ ਉਹ।